ਕੱਲ ਸ਼ਾਮੀ ਕਟਾਰੀਆ ਸਾਹਿਬ ਆਏ ਆ ਤੇ ਇੱਕ ਇੱਕ ਤੋੜਾ ਜਿਹੜਾ ਨਾ ਉਹਨਾਂ ਨੇ ਇੱਥੇ ਸਾਨੂੰ ਦਿੱਤਾ ਵਾ ਆਪਣੇ ਸੂੜੀ ਦਾ। ਉਹ ਵੀ ਮੰਨ ਲਓ ਵੀ ਮੇਰਾ ਖਿਆਲ ਵੀਹ ਪੱਚੀ ਗੱਟੇ ਦਿੱਤੇ ਤੇ ਬਾਕੀ ਭਜਾ ਕੇ ਗੱਡੀਆਂ ਮੁੜ ਕੇ ਲੈ ਗਏ ਗਾਂ ਫਤਿਹ ਵਾਲੇ ਨੂੰ ਲੈ ਗਏ। ਜਿੱਥੇ ਮੰਨ ਲਓ ਗੜ੍ਹ ਬਣਿਆ ਨਾ ਜ਼ਿਆਦੇ ਉਹਨਾਂ ਦੀ, ਮੰਨ ਲਓ ਵੀ ਉਹਨਾਂ ਦੇ ਸਰਪੰਚ ਪੰਚ ਬੈਠੇ ਆ, ਉੱਥੇ ਉਹ ਜ਼ਿਆਦਾ ਸਮਾਨ ਵੰਡਦੇ ਆ। ਜਿਵੇਂ ਇੱਥੇ ਆ, ਇੱਥੇ ਬਹੁਤ ਵਿਰਲਾ ਬੰਦਾ ਖਲੋਂਦਾ ਵਾ।
ਇਹਦਾ ਇਹੋ ਬੋਲਦਾ ਵੀ ਪੈਰ ਗਲੇ ਪਏ ਆ, ਥੱਲਿਓਂ ਪਾਣੀ 'ਚ ਤੁਰ ਤੁਰ ਕੇ ਡੰਗਰਾਂ ਦਾ ਤੇ ਬੁਰਾ ਹਾਲ ਆ, ਸਾਨੂੰ ਚਾਰਾ ਹੀ ਦਿੱਤਾ ਜਾਵੇ, ਇਹੋ ਹੀ ਮੈਦਾਨ ਆ, ਮੈਨੂੰ ਤਾਂ ਹੋਰ ਜ਼ਿਆਦਾ ਗੱਲ ਨਹੀਂ ਆਉਂਦੀ।
ਪੈਲੀ ਕਿੰਨੀ ਕੁ ਹੈ ਤੁਹਾਡੇ ਕੋਲ?
ਪੈਲੀ ਇੱਥੇ ਸਾਨੂੰ ਆਉਂਦੀ ਦੋ ਦੋ ਕਿੱਲੇ ਸਾਰੀ।
ਸਾਰੀ ਡੁੱਬ ਗਈ ਆ?
ਸਾਰੀ ਡੁੱਬੀ ਆ।
ਪਸ਼ੂਆਂ ਦਾ ਪਸ਼ੂਆਂ ਦਾ ਚਾਰਾ ਵੀ ਡੁੱਬ ਗਿਆ?
ਕੋਲਾ ਸਭ ਕੁਝ, ਘਰ 'ਚ ਵੀ ਪਾਣੀ ਫਿਰਿਆ ਫਿਰਦਾ।
ਹੂੰ।
ਤੂੜੀਆਂ ਰੁੜ ਗਈਆਂ ਵਾ ਤੇ ਮਾਲ ਡੰਗਰਾ ਵਾ ਇੱਧਰ ਕੱਢ ਕੇ ਬੱਧਾ ਵਾ।
ਹਾਂ। ਹੂੰ।
ਤੇ ਹੁਣ ਜੇ ਕੋਈ ਭੈਣ ਭਰਾ ਆਉਂਦਾ ਤੇ ਉਹ ਮੰਨ ਲਓ ਵੀ ਜਾਂ ਕੋਈ ਚਾਰ ਦੇ ਗਿਆ ਜਾਂ ਕੋਈ ਤੂੜੀ ਦੇ ਗਿਆ। ਤੇ ਆ ਰਹੇ, ਸੰਗਤ ਆ ਰਹੀ ਆ।
ਆ ਰਹੇ ਆ ਲੋਕ। ਹੂੰ।
ਹਾਂਜੀ, ਇਹ ਨਹੀਂ ਗੱਲ ਵੀ ਆਉਂਦਾ ਕੋਈ ਨਹੀਂ ਗਾ।
ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਲੋਕ ਆ, ਸੰਗਤ ਆ ਰਹੀ ਹੈ, ਸਰਕਾਰ ਵੱਲੋਂ ਕਿੰਨੀ ਕੁ ਹਮਾਇਤ ਕੀਤੀ?
ਹਾਂਜੀ ਹਾਂਜੀ। ਨਹੀਂ, ਸਰਕਾਰ ਵੱਲੋਂ ਨਹੀਂ ਕੋਈ ਵੀ ਬੰਦਾ ਆਇਆ।
ਹੂੰ।
ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। ਲਗਭਗ ਅੱਧਾ ਪੰਜਾਬ ਇਸ ਵਾਰ ਹੜ੍ਹਾਂ ਦੇ ਵਿੱਚ ਡੁੱਬ ਚੁੱਕਿਆ ਹੈ, ਕਿਉਂਕਿ ਜਦੋਂ ਆਪਾਂ ਗੱਲ ਅ, ਸਤਲੁਜ ਦੀ ਕਰਦੇ ਹਾਂ, ਬਿਆਸ ਦੀ ਗੱਲ ਕਰਦੇ ਹਾਂ ਜਾਂ ਉਧਰਲੇ ਬੰਨੇ ਘੱਗਰ ਦੀ ਗੱਲ ਕਰਦੇ ਹਾਂ, ਤੇ ਪਾਣੀ ਚੌਂ ਤਰਫਾ ਹੈ। ਪਰ ਇਸ ਵਾਰ ਜੇ ਆਪਾਂ ਮਾਰ ਦੀ ਗੱਲ ਕਰੀਏ ਤੇ ਜਿਹੜਾ ਹਰੀਕੇ ਪੱਤਣ ਤੋਂ ਅਗਲਾ ਇਲਾਕਾ ਹੈਗਾ, ਉਹਨਾਂ ਲੋਕਾਂ ਨੂੰ ਭਾਰੀ ਮਾਰ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਹੀ ਪਿੰਡਾਂ ਦੇ ਵਿੱਚ ਮੌਜੂਦ ਹੈਗਾ, ਬਸਤੀ ਗਰੀਬ ਸਿੰਘ ਵਾਲਾ ਪਿੰਡ ਦੇ ਵਿੱਚ ਮੈਂ ਮੌਜੂਦ ਹੈਗਾ ਤੇ ਆਪਾਂ ਗੱਲਬਾਤ ਕਰਦੇ ਹਾਂ। ਇੱਥੋਂ ਦੇ ਅ, ਲੋਕ ਹੈਗੇ ਆ, ਹੜ੍ਹ ਦੇ ਸਤਾਏ ਹੋਏ ਲੋਕ ਮੇਰੇ ਨਾਲ ਹੈਗੇ, ਸਵਾਗਤ ਕਰ ਲੈਣ। ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਦਾਂ ਦੇਖ ਰਹੇ ਹੋ ਜੀ ਇਹ ਮਾਰ? ਦੋ ਹਜ਼ਾਰ ਤੇਈ ਦੇ ਵਿੱਚ ਮਾਰ ਵੱਜੀ, ਮੈਨੂੰ ਲੱਗਦਾ ਉਦੋਂ ਬਾਅਦ ਜ਼ਮੀਨਾਂ ਹਜੇ ਬਣੀਆਂ ਨਹੀਂ।
ਹਾਂਜੀ, ਤੇਈ ਦੋ ਹਜ਼ਾਰ ਤੇਈ ਦੇ ਵਿੱਚ ਬਹੁਤ ਵੱਡੀ ਮਾਰ ਪਈ ਸੀ, ਉਦੋਂ ਵੀ ਸਾਰੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ ਸੀ।
ਹੂੰ।
ਤੇ ਬਸ ਸਾਲ ਇੱਕ ਲੰਘਿਆ ਤੇ ਹੁਣ ਫੇਰ ਆਣ ਕੇ ਤੁਹਾਡੇ ਸਾਹਮਣੇ ਵੀ ਜੋ ਕੁਛ ਹੋਣ ਡਿਆ ਵਾ।
ਜੀ।
ਤੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਸਾਰੇ ਝੋਨੇ ਖਰਾਬ ਹੋ ਗਏ ਆ, ਪੱਠਾ ਟੱਕਾ ਵੀ ਮਾਰਿਆ ਗਿਆ ਵਾ ਹੈਂ। ਤੇ ਲੋਕ ਘਰਾਂ ਚੋਂ ਬਾਹਰ ਨਿਕਲ ਕੇ ਬੰਨ੍ਹ ਤੇ ਬੈਠੇ ਆ।
ਤੂੜੀਆਂ ਵੀ ਗਲ ਗਈਆਂ,
ਹਾਂ।
ਹੂੰ।
ਸਾਰੇ ਕੰਮ ਹੋ ਗਏ।
ਇਹ ਪਿੰਡ ਕਿਹੜਾ ਹੈਗਾ ਜੀ?
ਹਾਂਜੀ, ਇਹ ਪਿੰਡ ਹੈਗਾ ਜੀ ਫਤਿਹਗੜ੍ਹ ਸਭਰਾ ਦੀ ਬਸਤੀ ਆ ਜੀ, ਬਸਤੀ ਗਰੀਬ ਸਿੰਘ ਵਾਲੀ।
ਹੂੰ। ਹੂੰ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਇਸ ਇਲਾਕੇ ਦਾ?
ਨੁਕਸਾਨ ਬਹੁਤ ਹੋਇਆ ਜੀ ਇੱਥੋਂ ਦਾ।
ਹੂੰ।
ਹਾਂਜੀ, ਆਹ ਸਾਰਾ ਨੁਕਸਾਨ ਹੀ ਹੋਇਆ ਜੀ, ਆ ਜਿੰਨਾ ਵੀ ਹੈਗਾ ਸਾਰਾ ਪਾਣੀ।
ਮਤਲਬ ਕਹਿਣ ਦਾ ਭਾਵ ਜੇ ਆਪਾਂ ਆਂਕੜੇ ਕੱਢੇ ਹੋਣ ਕਿ ਕਿੰਨੀ ਕੁ ਪੈਲੀ ਹੋ ਗਈ ਇਸ ਪਿੰਡ ਦੀ ਤੇ ਕਿੰਨੀ ਕੁ ਡੁੱਬ ਗਈ ਤੇ ਕਿੰਨਾ ਕੁ ਬਚਾਅ ਹੋਇਆ ਆਪਣਾ?
ਹਾਂਜੀ, ਬਚਾਅ ਤਾਂ ਤਕਰੀਬਨ ਜੀ ਜ਼ਿਆਦਾ ਏਰੀਆ ਜਿਹੜਾ ਫਤਿਹਗੜ੍ਹ ਸਭਰਾ ਦਾ, ਇਹ ਸਾਰਾ ਬੰਨੋਂ ਇੱਧਰ ਹੀ ਆ ਜ਼ਿਆਦਾ।
ਹੂੰ।
ਹਾਂਜੀ, ਤੇ ਥੋੜਾ ਹਿੱਸਾ ਜਿਹੜਾ ਬੰਨੋਂ ਪਾਰ ਆ, ਜਿਹੜਾ ਸੁੱਕਾ ਜ਼ਿਆਦਾ ਏਰੀਆ ਜਿਹੜਾ ਇੱਧਰ ਆ ਮੰਨ ਲਓ।
ਹੂੰ ਹੂੰ।
ਹਾਂਜੀ, ਬੰਨ ਤੋਂ।
ਜ਼ਿਆਦਾਤਰ ਜਿਹੜੇ ਦਰਿਆਈ ਇਲਾਕੇ ਨਾ ਜੀ, ਇਹਨਾਂ ਦੇ ਵਿੱਚ ਜ਼ਿਆਦਾਤਰ ਸਾਡੇ ਲੋਕ ਜਿਹੜੇ ਪਸ਼ੂਆਂ ਤੇ ਨਿਰਭਰ ਨੇ, ਪਸ਼ੂ ਬਹੁਤ ਜ਼ਿਆਦਾ ਹੋਣੇ ਸਾਰਿਆਂ ਕੋਲ, ਤੇ ਉਹਦੇ ਵਾਸਤੇ ਜਿਸ ਤਰ੍ਹਾਂ ਬਾਪੂ ਜੀ ਦੱਸ ਰਹੇ ਵੀ ਤੂੜੀ ਵੀ ਡੁੱਬ ਗਈ ਸਾਡੀ।
ਹਾਂਜੀ ਹਾਂਜੀ ਹਾਂਜੀ, ਪਸ਼ੂਆਂ ਤੇ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਤੂੜੀਆਂ ਰੁੜ ਗਈਆਂ ਵਾ ਤੇ ਮਾਲ ਡੰਗਰਾ ਵਾ ਇੱਧਰ ਕੱਢ ਕੇ ਬੱਧਾ ਵਾ।
ਹਾਂ। ਹੂੰ।
ਤੇ ਹੁਣ ਜੇ ਕੋਈ ਭੈਣ ਭਰਾ ਆਉਂਦਾ ਤੇ ਉਹ ਮੰਨ ਲਓ ਵੀ ਜਾਂ ਕੋਈ ਚਾਰ ਦੇ ਗਿਆ ਜਾਂ ਕੋਈ ਤੂੜੀ ਦੇ ਗਿਆ। ਤੇ ਆ ਰਹੇ, ਸੰਗਤ ਆ ਰਹੀ ਆ।
ਆ ਰਹੇ ਆ ਲੋਕ। ਹੂੰ।
ਹਾਂਜੀ, ਇਹ ਨਹੀਂ ਗੱਲ ਵੀ ਆਉਂਦਾ ਕੋਈ ਨਹੀਂ ਗਾ।
ਤੇ ਬਾਕੀ ਹਾਂਜੀ ਹਾਂਜੀ, ਅੰਦਰ ਘਰ ਆ, ਵੇਖੋ ਆ ਸਾਹਮਣੇ ਘਰ ਆਪਣੇ ਆ।
ਤੁਹਾਡੇ ਘਰ ਵੀ ਅੰਦਰ ਨੇ ਜੀ? ਹੂੰ।
ਹਾਂਜੀ ਹਾਂਜੀ, ਆਹ ਸੜਕ ਤੇ ਆਪਾਂ ਖਲੋਤੇ ਆ, ਸੜਕ ਸਿੱਧੀ ਪਾਰ ਜਾਂਦੀ ਹੈ।
ਹੂੰ ਤੇ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਲੋਕ ਆ, ਸੰਗਤ ਆ ਰਹੀ ਹੈ, ਸਰਕਾਰ ਵੱਲੋਂ ਕਿੰਨੀ ਕੁ ਹਮਾਇਤ ਕੀਤੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਸਰਕਾਰ ਵੱਲੋਂ ਨਹੀਂ ਕੋਈ ਵੀ ਬੰਦਾ ਆਇਆ।
ਹੂੰ
ਪਰਸੋਂ ਕੱਲ ਸ਼ਾਮੀ ਕੱਲ ਸ਼ਾਮੀ ਕਟਾਰੀਆ ਸਾਹਿਬ ਆਏ ਆ ਤੇ ਇੱਕ ਇੱਕ ਤੋੜਾ ਜਿਹੜਾ ਨਾ ਉਹਨਾਂ ਨੇ ਇੱਥੇ ਸਾਨੂੰ ਦਿੱਤਾ ਵਾ ਆਪਣੇ ਸੂੜੀ ਦਾ।
ਕੱਲ
ਉਹ ਵੀ ਮੰਨ ਲਓ ਵੀ ਮੇਰਾ ਖਿਆਲ ਵੀਹ ਪੱਚੀ ਗੱਟੇ ਦਿੱਤੇ ਤੇ ਬਾਕੀ ਭਜਾ ਕੇ ਗੱਡੀਆਂ ਮੁੜ ਕੇ ਲੈ ਗਏ ਗਾਂ ਫੱਤੇ ਵਾਲੇ ਨੂੰ ਲੈ ਗਏ। ਜਿੱਥੇ ਮੰਨ ਲਓ ਗੜ੍ਹ ਬਣਿਆ ਨਾ ਜ਼ਿਆਦੇ ਉਹਨਾਂ ਦੀਆਂ, ਮੰਨ ਲਓ ਵੀ ਉਹਨਾਂ ਦੇ ਸਰਪੰਚ ਪੰਚ ਬੈਠੇ ਆ, ਉੱਥੇ ਉਹ ਜ਼ਿਆਦਾ ਸਮਾਨ ਵੰਡਦੇ ਆ। ਜਿਵੇਂ ਇੱਥੇ ਆ, ਇੱਥੇ ਬਹੁਤ ਵਿਰਲਾ ਬੰਦਾ ਖਲੋਂਦਾ ਵਾ।
ਇਹ ਇਹ ਹਲਕਾ ਖੇ- ਆਪਣਾ ਫਿਰੋਜ਼ਪੁਰ ਪੈਂਦਾ ਹੋਊਗਾ ਨਾ?
ਫਿਰੋਜ਼ਪੁਰ ਦਾ ਜੀ, ਜੀਰਾ ਤਹਿਸੀਲ ਦਾ ਜੀ।
ਹਾਂ, ਨਰੇਸ਼
ਹਾਂਜੀ ਜੀ ਹਾਂ
ਇਹ ਜੀਰੇ ਹਲਕੇ ਦਾ ਪਿੰਡ ਆ।
ਨਸ- ਨਰੇਸ਼ ਕਟਾਰੀਆ ਐਮਐਲਏ ਨਾ ਇੱਥੇ?
ਹਾਂਜੀ ਹਾਂਜੀ, ਨਰੇਸ਼ ਕਟਾਰੀਆ ਸਾਹਿਬ। ਹਾਂਜੀ, ਆਏ ਜ਼ਰੂਰ, ਆਪਾਂ ਇਹ ਨਹੀਂ ਆਂਦੇ ਵੀ ਨਹੀਂ ਆਏ, ਠੀਕ ਆ ਕਿ ਨਹੀਂ?
ਠੀਕ ਹੈ।
ਐਵੇਂ ਝੂਠ ਵੀ ਜਿਹੜਾ ਅੰਦਰਾ ਮਾਰਨਾ।
ਜਿਹੜਾ ਇੱਕ ਇੱਕ ਤੋੜਾ ਦਿੱਤਾ, ਉਹ ਕਿੰਨੇ ਡੰਗਰ ਉਹਨਾਂ ਡੰਗਰ ਵੇਖ ਕੇ ਦਿੱਤਾ ਕਿ ਜਾਂ ਉਤਰਿਆ ਅਟੇ ਸਟੇ ਹੀ?
ਹਾਂਜੀ ਹਾਂਜੀ। ਨਾ ਜੀ ਨਾ, ਡੰਗਰ ਵੇਖ ਕੇ ਨਹੀਂ ਦਿੱਤਾ, ਆੜ ਸਾਡੇ ਦੇਤਾ ਉਹਨਾਂ ਨੇ ਇੱਕ ਉਹ ਵੀ ਧੱਕੇ ਨਾਲ ਆ ਕੇ ਮੰਤਰਲਾ ਕਰਕੇ ਇੱਥੇ ਲਵਾਇਆ। ਉਹਨਾਂ ਨੂੰ ਆਖਿਆ ਵੀ ਗੱਡੀਆਂ ਗਾਂਹ ਭਜਾਈ ਜਾਂਦੇ ਜੀ, ਵੀ ਆਹ ਬੰਦੇ ਜਿਹੜੇ ਇੱਥੇ ਬੈਠੇ ਆ ਸਾਰੇ ਪਾਰੋਂ ਲੰਘ ਕੇ ਆਣ ਕੇ ਇੱਥੇ ਬੈਠੇ ਆ, ਬੇੜੀ ਵੇਖ ਲਓ ਸਾਡੀ, ਸਾਡੇ 'ਚ ਕੋਈ ਬੰਦਾ ਝੂਠ ਮਾਰਨ ਵਾਲਾ ਨਹੀਂਗਾ।
ਹੂੰ
ਤੇ ਫੇਰ ਉਹਨਾਂ ਨੇ ਮੰਨ ਲਓ ਵੀ ਲਾਏ ਵੀਹ ਕੁ ਗੱਟੇ ਤਗੜਿਆਂ ਹੋ ਗਏ।
ਹੂੰ ਆ ਬਾਪੂ ਜੀ ਕੁਝ ਬੋਲ ਰਹੇ।
ਹਾਂਜੀ ਹਾਂ,
ਹਾਂਜੀ ਬਾਪੂ ਜੀ,
ਮੈਂ ਮੈਂ ਤਾਂ ਇਹੋ ਬੋਲਦਾ ਵੀ ਪੈਰ ਗਲੇ ਪਏ ਆ, ਥੱਲਿਓਂ ਪਾਣੀ 'ਚ ਤੁਰ ਤੁਰ ਕੇ ਡੰਗਰਾਂ ਦਾ ਤੇ ਬੁਰਾ ਹਾਲ ਆ, ਸਾਨੂੰ ਚਾਰਾ ਹੀ ਦਿੱਤਾ ਜਾਵੇ, ਇਹੋ ਹੀ ਮੈਦਾਨ ਆ, ਮੈਨੂੰ ਤਾਂ ਹੋਰ ਜ਼ਿਆਦਾ ਗੱਲ ਨਹੀਂ ਆਉਂਦੀ।
ਪੈਲੀ ਕਿੰਨੀ ਕੁ ਹੈ ਤੁਹਾਡੇ ਕੋਲ ਇੱਥੇ?
ਪੈਲੀ ਇੱਥੇ ਸਾਨੂੰ ਆਉਂਦੀ ਦੋ ਦੋ ਕਿੱਲੇ, ਸਾਰੀ ਸਾਰੀ ਡੁੱਬੀ ਆ।
ਸਾਰੀ ਡੁੱਬ ਗਈ ਆ? ਪਸ਼ੂਆਂ ਦਾ ਪਸ਼ੂਆਂ ਦਾ ਚਾਰਾ ਵੀ ਡੁੱਬ ਗਿਆ?
ਕੋਲ ਆ ਸਭ ਕੁਝ, ਘਰ 'ਚ ਵੀ ਪਾਣੀ ਫਿਰਿਆ ਫਿਰਦਾ
ਹੂੰ
ਘਰਾਂ ਦੇ ਵਿੱਚ ਪਾਣੀ ਵੜਿਆ ਆ ਕੇ।
ਤੇ ਸਭ ਕੁਝ ਔਖਾ ਕੰਮ।
ਹਾਂ ਹਾਂ ਅੱਛਾ ਅੱਛਾ।
ਘਰਾਂ ਦੇ ਵਿੱਚ ਪਾਣੀ ਆ। ਹਾਂਜੀ, ਘਰਾਂ ਦਾ ਬਹੁਤ ਬੁਰਾ ਹਾਲ ਆ।
ਹੂੰ
ਜਿਹੜੇ ਮੰਨ ਲਓ ਹੈਗੇ ਆ ਨਾ ਕਮਰਿਆਂ ਵਾਲੀ ਜਗ੍ਹਾ ਦੋ ਦੋ ਮਰਲੇ, ਉਹ ਹੀ ਬਚੀ ਆ, ਬਾਕੀ ਸਭ ਡੁੱਬੇ ਆ।
ਹੂੰ
ਬਾਕੀ ਮਕਾਨ ਵੀ ਪਾ ਬਾਕੀ ਮਕਾਨ ਵੀ ਪਾੜ ਗਏ ਆ, ਮੌਕੇ ਤੇ ਵੇਖ ਸਕਦੀ ਆ।
ਹਾਂਜੀ, ਆ ਮਕਾਨ ਪਾਟ ਗਏ ਆ। ਹਾਂਜੀ,
ਤੇ ਜਦੋਂ ਅੱਗੇ ਤੇਜ਼ ਪਾਣੀ ਆਇਆ, ਸਾਨੂੰ ਪੰਜਾਬ ਸਰਕਾਰ ਨੇ ਉਦੋਂ ਕੋਈ ਖਰਾਬਾ ਨਹੀਂ ਦਿੱਤਾ, ਕੋਈ ਨਹੀਂ ਦਿੱਤਾ। ਸੈਂਟਰ ਨੇ ਦਿੱਤਾ ਸਾਨੂੰ, ਉਹ ਵੀ ਉਹ ਵੀ ਕੱਖ ਨਹੀਂ ਮਿਲਿਆ।
ਕੱਖ ਨਹੀਂ ਮਿਲਿਆ ਜੀ, ਉਹ ਤਾਂ ਸਾਨੂੰ ਨਹੀਂ ਮਿਲਿਆ, ਇੱਕ ਰੁਪਈਆ ਨਹੀਂ ਮਿਲਿਆ ਸਾਨੂੰ।
ਅੱਧ ਪਚੱਧ ਕੁਛ ਖਾ ਗਿਆ ਸਾਨੂੰ
ਹੂੰ
ਹਾਂ,
ਤੇ ਕੁਛ ਅਸੀਂ ਤਾਂ ਅਜੇ ਹੁਣ ਤੱਕ ਖਰਾਬ, ਅਸੀਂ ਤਾਂ ਫਕੀਰ ਹੋਏ ਪਏ ਹਾਂ। ਤੇ ਮਤਲਬ ਵੀ ਸਾਨੂੰ ਇਹੋ ਵੀ ਗਾਂਹ ਖਰਾਬਾ ਦਿੱਤਾ ਜਾਵੇ ਕੋਈ ਸਾਡੀਆਂ।
ਹੂੰ ਮੈਂ ਮੈਂ ਸਵਾਲ ਲੈ ਲਾਂ ਇੱਥੇ। ਤੁਸੀਂ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਵੱਲੋਂ ਕੁਝ ਨਹੀਂ ਮਿਲਿਆ,
ਤੇਈ ਦੇ ਵਿੱਚ ਕਿਸੇ ਨੇ ਵੀ ਸਾਨੂੰ ਇੱਕ ਰੁਪਈਆ ਵੀ ਨਹੀਂ ਮੈਨੂੰ ਮਿਲਿਆ। ਆ ਮੇਰੀ ਜਿਹੜੀ ਫਸਲ ਮਰੀ ਆ ਨਾ ਮੰਨ ਲਓ।
ਪਰ ਜੇ ਆਪਾਂ ਬਿਆਨਾਂ ਦੀ ਗੱਲ ਕਰੀਏ, ਭਗਵੰਤ ਮਾਨ ਸਾਹਿਬ ਨੇ ਤੇ ਬੜਾ ਵੱਡਾ ਐਲਾਨ ਕੀਤਾ ਸੀ ਕਿ ਮੈਂ ਮੁਰਗੀ ਮਰੇ ਤੇ ਵੀ ਪੈਸੇ ਦਊਂਗਾ, ਬੱਕਰੀ ਮਰੀ ਤੇ ਪੈਸੇ ਦਊਂਗਾ, ਤੁਸੀਂ ਕਹਿੰਦੇ ਕੁਛ ਵੀ ਨਹੀਂ ਮਿਲਿਆ।
ਹਾਂਜੀ ਹਾਂਜੀ, ਕੋਈ ਐਲਾਨ ਕੀ ਪਤਾ ਹੁਣ, ਕੀ ਪਤਾ ਹੁਣ ਉਹ ਮੁਰਗੀ ਦੇ।
ਮੁਰਗੀ ਬੱਕਰੀ ਮਰੀ ਨਹੀਂ ਨਾ ਹੋਣੀ, ਇਹਨਾਂ ਦੀ ਜ਼ਮੀਨ ਰੁੜੀ ਹੋਣੀ।
ਨਹੀਂ ਨਹੀਂ, ਪਤਾ ਕੀ ਆ ਵੀ ਉਹਦਾ ਇੱਧਰ ਖਨੀ ਕਿੱਥੇ ਕੇਕ ਕੱਟਣ ਡਿਆ ਸੀ, ਕੱਲ ਵੀਡੀਓ ਤੇ ਵੇਖਿਆ, ਉਹਦਾ ਹੋਵੇ ਪੰਜਾਬ ਦਾ ਰਾਜਾ ਤੇ ਉਹ ਤੁਰਿਆ ਫਿਰੇ ਬਾਹਰ, ਪੰਜਾਬ ਅੱਧਿਓਂ ਜ਼ਿਆਦਾ ਤਾਂ ਡੁੱਬਾ ਪਿਆ ਵਾ ਤੇ ਉਹਦਾ ਬਾਹਰ ਕੁੜੀਆਂ ਨਜ਼ਾਰੇ ਲੈਂਦਾ ਫਿਰਦਾ, ਚੁਟਕਲਿਆਂ ਦਾ ਹੀ ਵੰਡੀ ਜਾਂਦਾ ਸਾਰਾ ਕੁਝ।
ਹੂੰ ਚਲੋ ਮੈਂ ਇੱਕ ਸਵਾਲ ਹੁਣ ਤੁਹਾਡੇ ਤੇ ਲੈਣਾ ਵੀ ਤੁਸੀਂ ਜਿੱਦਾਂ ਹੁਣ ਕਹਿ ਰਹੇ ਵੀ ਸਰਕਾਰ ਸਾਡੀ ਬਾਂਹ ਨਹੀਂ ਫੜਦੀ, ਜਦੋਂ ਵੋਟਾਂ ਹੁੰਦੀਆਂ ਨਾ ਜੀ, ਕੋਈ ਸਾਡਾ ਟਰੈਕਟਰ ਨਹੀਂ ਘਰ ਰਹਿ ਜਾਂਦਾ, ਕੋਈ ਟਰਾਲੀ ਨਹੀਂ ਰਹਿ ਜਾਂਦੀ, ਕੋਈ ਗੱਡੀਆਂ ਨਹੀਂ ਰਹਿ ਜਾਂਦੀਆਂ, ਉਹਨਾਂ ਦੀਆਂ ਰੈਲੀਆਂ ਹੀ ਭਰ ਭਰ ਕੇ ਟਰਾਲੀਆਂ ਜਾਂਦੇ ਆ, ਉਦੋਂ ਫਿਰ ਬਾਈਕਾਟ ਕਿਉਂ ਨਹੀਂ ਕਰਦੇ?
ਹੈਂ ਹਾਂਜੀ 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 ਹਾਂਜੀ, ਨਾ ਜੀ ਨਾ। ਹਾਂ, ਬਾਈਕਾਟ ਜਿਹੜੇ ਸਾਡੇ ਵਰਗੇ ਲੋਕ ਆ ਨਾ ਕਰਦੇ ਆ, ਪਰ ਜਿਹੜੇ ਸਾਡੇ ਜਿਹੜੇ ਮੋਹਤਬਾਰ ਸਰਪੰਚ ਆ ਨਾ, ਮੰਨ ਲਓ ਵੀ ਜਿਹੜੇ ਮਾਤੜ ਬੰਦੇ ਆ, ਉਹਨਾਂ ਦੀ ਮਾਰ ਹੇਠ ਆ ਜਾਂਦੇ ਆ।
ਹੂੰ ਹੂੰ ਹਾਂ ਹੂੰ
ਫਿਰ ਉਹ ਆਂਦੇ ਚੰਗਾ ਫਿਰ ਸਾਡੇ ਵੱਲੇ ਆਇਓ, ਫਿਰ ਕੱਲ ਨੂੰ ਜੇ ਸਾਨੂੰ ਵੋਟਾਂ ਨਹੀਂ ਪਾਉਣੀਆਂ। ਉਹ ਮਾਰੀ ਦਿਆਂ ਨੂੰ ਗਰੀਬ ਬੰਦਾ ਕੀ ਕਰੂਗਾ, ਕਿੱਧਰ ਜਾਊਗਾ?
ਹੂੰ।
ਠੀਕ ਆ ਕਿ ਨਹੀਂ? ਆਹ ਵਾ ਗੱਲ, ਉਹ ਸਰਪੰਚ ਖੜਦੇ ਘੇਰ ਘੇਰ ਕੇ।
ਤੇ ਅੱਜ ਉਹਨਾਂ ਸਰਪੰਚਾਂ ਨੂੰ ਕਹੋ ਵੀ ਆਪ ਹੀ ਹੁਣ ਜਵਾਨਾ ਹੋ ਸਿੱਧਾ
ਹੈਂ, ਚਲੋ ਜਿੰਨੀ ਜੋਗੇ ਹੈਗੇ ਵਿਚਾਰੇ ਕਰਦੇ ਹੀ ਆ ਜਿਹੜੇ ਕਰਦੇ ਆ, ਠੀਕ ਆ ਕਿ ਨਹੀਂ?
ਕਰੀ ਜਾਂਦੇ ਆ।
ਆਪਾਂ ਐਵੇਂ ਕਾਹਨੂੰ ਆਖੀਏ, ਠੀਕ ਆ ਕਿ ਨਹੀਂ? ਹਾਂ, ਇਹ ਆ ਵੀ ਜਿੰਨਾ ਹੋਣਾ ਚਾਹੀਦਾ ਓਨਾ ਨਹੀਂ ਹੁੰਦਾ, ਉਹ ਵੀ ਪੱਖਪਾਤ ਹੋਣ ਡਿਆ ਵਾ ਵੀ ਕਿਹੜਾ ਬੰਦਾ ਵੋਟਾਂ ਪਾਉਂਦਾ ਕਿਹੜਾ ਨਹੀਂ ਪਾਉਂਦਾ, ਉਸ ਹਿਸਾਬ ਦੇ ਨਾਲ ਕੰਮ ਚੱਲਦਾ ਵਾ।
ਜੀ ਜੀ, ਔਖਾ ਹੋ ਗਿਆ।
ਅੱਛਾ, ਸੇਵਾ 'ਚ ਵੀ ਪੱਖਪਾਤ ਆ ਜੀ?
ਹਾਂ, ਸੇਵਾ ਦੇ ਵਿੱਚ ਹੈਗਾ ਕਿ ਪੱਖਪਾਤ ਹੈਗਾ ਕਿ ਮੰਨ ਲਓ ਵੀ ਜਿਵੇਂ ਮੰਨ ਲਓ ਵੀ ਸਮਾਨ ਆਉਂਦਾ ਵਾ ਤੇ ਉਹ ਉੱਥੇ ਪਿੰਡਾਂ ਦੇ ਹਿਸਾਬ ਨਾਲ ਵੰਡ ਲੈਂਦੇ।
ਕਿਵੇਂ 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 ਪੱਖਪਾਤ? ਹੂੰ
ਹੁਣ ਜਿਵੇਂ ਫਤਿਹਗੜ੍ਹ ਸਭਰਾ ਪਿੰਡ ਸਾਡਾ ਸੁੱਕੇ ਥਾਂ ਤੇ ਆ, ਠੀਕ ਆ ਕਿ ਨਹੀਂ?
ਹੂੰ ਹੂੰ ਹੂੰ
ਤੇ ਮਾਰ ਤੇ ਇੱਧਰਲਿਆਂ ਨੂੰ ਪੈਣ ਡਈ ਆ, ਤੇ ਜਿਹੜੇ ਸਰਪੰਚ ਉਹ ਉੱਧਰ ਵੀ ਵੰਡੀ ਜਾਂਦੇ ਆ,
ਹੂੰ ਹੂੰ
ਅੱਛਾ।
ਠੀਕ ਆ ਕਿ ਨਹੀਂ? ਲੱਗੀ ਨਾ ਸਮਝ? ਨਹੀਂ ਤੇ ਜਾ ਕੇ ਵੇਖ ਲਓ ਪਿੰਡ ਟਰਾਲੇ ਲੱਥੇ ਖਲੋਤੇ ਮੋਹਤਬਰ ਬੰਦਿਆਂ ਦੇ ਘਰੇ ਹੈਂ।
ਅੱਛਾ, ਜਿਹੜੇ ਲੈਣ ਆਉਂਦੇ ਰਾਸ਼ਨ ਉਹ ਨਹੀਂ ਮਾੜਾ ਮੋਟਾ ਵੀ ਸ਼ਰਮ ਮਹਿਸੂਸ ਕਰਦੇ ਵੀ ਯਾਰ ਅਸੀਂ ਤਾਂ ਸੁੱਕਾ ਹੈ?
ਨਹੀਂ, ਉਹ ਤੇ ਕਰਦੇ ਆ, ਜਿਹੜੇ ਲੈ ਕੇ ਆਉਂਦੇ ਆ ਨਾ ਉਹ ਤੇ ਕਰਦੇ ਆ, ਠੀਕ ਆ ਕਿ ਨਹੀਂ?
ਜਿਹੜੇ ਲੈਣ ਆਉਂਦੇ ਆ, ਜਿਹੜੇ ਸੁੱਕੇ ਲੈਣ ਆਉਂਦੇ ਆ, ਜਿਹੜੇ ਜਿਨ੍ਹਾਂ ਦਾ ਕੁਝ ਨਹੀਂ ਵਿਗੜਿਆ, ਉਹਨਾਂ ਨੂੰ ਸੰਗ ਸ਼ਰਮ ਨਹੀਂ
ਜਿਹੜੇ ਸੁੱਕੇ ਥਾਂ ਬੈਠੇ ਲੈ ਕੇ ਜਾਂਦੇ, ਉਹਨਾਂ ਨੂੰ ਸੰਗ ਸ਼ਰਮ ਨਹੀਂ ਆਉਂਦੀ?
ਨਹੀਂ ਆਉਂਦੀ,
ਆਉਂਦੀ?
ਉਹਨਾਂ ਉਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ।
ਕੋਈ ਨਹੀਂ ਆਉਂਦੀ, ਕੋਈ ਨਹੀਂ।
ਹਾਂ, ਆਹ ਨੌਜਵਾਨ ਬੋਲ ਰਿਹਾ।
ਇੱਥੇ ਦੇ ਹੱਥਾਂ 'ਚ ਖੋਹ ਖੋਹ ਕੇ ਖੜਦੇ ਹੀ।
ਕੋਈ ਉਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਹੈਗੀ, ਉਹ ਆਪਣੀ ਮਰਜ਼ੀ ਦੇ ਨਾਲ ਆਉਂਦੇ ਆ, ਜੋ ਵੀ ਉਹਨਾਂ ਨੂੰ ਚਾਹੀਦਾ ਵਾ ਉਹ ਸੁੱਕੇ ਸੁੱਕੇ ਆਉਂਦੇ। ਜਿੰਨੇ ਚਿਰ ਨੂੰ ਅਸੀਂ ਉੱਧਰੋਂ ਨਿਕਲ ਕੇ ਆਉਂਦੇ ਹਾਂ,
ਅਸੀਂ ਉਧਰੋਂ ਨਿਕਲ ਕੇ ਆਉਣਾ।
ਹਾਂ
ਮੰਨ ਲਓ ਸਾਨੂੰ ਹੁਣ ਪਾਣੀ ਦੇ ਵਿੱਚ ਨਿਕਲ ਕੇ ਆਉਣਾ ਔਖਾ ਵਾ, ਜਿੰਨੇ ਚਿਰ ਨੂੰ ਉਹ ਨਿਕਲ ਕੇ ਆਉਂਦੇ ਆ ਉਨੇ ਚਿਰ ਨੂੰ ਮੰਨ ਲਓ ਕਿ ਉਹ ਜਿਹੜਾ ਰਾਸ਼ਨ ਆ ਵੰਡਿਆ ਜਾਂਦਾ, ਉਹ ਲੈ ਜਾਂਦੇ ਆ।
ਹਾਂ
ਅਤੇ ਫਿਰ ਸਾਡੇ ਵਰਗੇ ਜਿਹੜੇ ਇੱਧਰ ਜਿਨ੍ਹਾਂ ਦੇ ਪਸ਼ੂ ਬੱਝੇ ਆ ਜਾਂ ਜਿਨ੍ਹਾਂ ਦਾ ਮਾਲ ਡੰਗਰ ਬੱਧਾ ਹੋਇਆ ਵਾ ਜਾਂ ਜਿਨ੍ਹਾਂ ਦੇ ਜੀਅ ਘਰਾਂ ਦੇ ਵਿੱਚ ਆ, ਰਾਸ਼ਨ ਚਾਹੀਦਾ ਵਾ, ਉਹ ਫਿਰ ਰਹਿ ਜਾਂਦੇ ਆ।
ਹੂੰ ਇਹ ਇੱਕ ਗੱਲ ਮੈਨੂੰ ਹੋਰ ਨਹੀਂ ਸਮਝ ਆਈ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਕੋਈ ਸ਼ਰਮ ਨਹੀਂ ਮਹਿਸੂਸ ਕਰਦੇ, ਮੁਫਤ ਦਾ ਰਾਸ਼ਨ ਲੈਣ ਵਾਸਤੇ ਉਹ ਵੀ ਅੱਗੇ ਆ ਜਾਂਦੇ।
ਹਾਂਜੀ ਹਾਂਜੀ
ਯਾਰ ਸਾਡੇ ਪੰਜਾਬ ਦੀ ਤਸਵੀਰ ਤਾਂ ਨਹੀਂ, ਪੰਜਾਬ ਤਾਂ ਹੱਥੋਂ ਦਾਨ ਕਰਨ ਵਾਲਾ, ਤੇ ਤੁਸੀਂ ਕਹਿੰਦੇ ਹੋ ਵੀ ਉਹ ਉਹ ਵੀ ਲੈ ਜਾਂਦੇ ਬਿਨਾਂ।
ਹਾਂਜੀ।
ਵੋਟਾਂ ਤਸਵੀਰਾਂ ਬਦਲੀਆਂ ਪਈਆਂ ਹੋਣਗੀਆਂ।
ਪਰ ਇੱਥੇ ਵੀਰ ਜੀ ਹੁਣ ਜਿਹੜਾ ਪੰਜਾਬ ਹੈ ਉਹ ਵੀ ਨਾ ਉਸਦਾ ਲਹੂ ਹੀ ਚਿੱਟਾ ਹੋਇਆ ਪਿਆ ਵਾ, ਉਹ ਵੀ ਦੋਗਲਾ ਹੋਇਆ ਪਿਆ ਇੱਕ ਹਿਸਾਬ ਦਾ।
ਹੂੰ
ਮੰਨ ਲਓ ਕਿ ਕੋਈ ਪੰਜਾਬ ਦੇ ਵਿੱਚ ਇਹ ਆਪਾਂ ਸਮਝੀਏ ਵੀ ਇੱਕ ਗੱਲ ਆ ਨਹੀਂ ਹੈਗੀ, ਏਕਤਾ ਨਹੀਂ ਹੈਗੀ।
ਹਾਂ,
ਜੇ ਏਕਤਾ ਹੋਊਗੀ ਤੇ ਪੰਜਾਬ ਦਾ ਹਾਂਜੀ, ਤੇ ਏਕਤਾ ਨਹੀਂ ਹੈਗੀ।
ਸਰਕਾਰਾਂ ਕਿਉਂ ਕੁੱਟਣ ਸਾਨੂੰ ਜੇ ਏਕਤਾ ਹੋਵੇ ਤਾਂ?
ਜੇ ਆਪਣੇ ਪੰਜਾਬੀਆਂ ਦੀ ਏਕਤਾ ਵਾ ਤੇ ਆਪਾਂ ਨੂੰ ਸਰਕਾਰਾਂ ਕੁਛ ਵੀ ਨਹੀਂ ਕਰ ਸਕਦੀਆਂ, ਟੱਚ ਵੀ ਨਹੀਂ ਲਾ ਸਕਦੀਆਂ ਵਾ।
ਆ, ਮੇਰੇ ਸਵਾਲ ਤੇ ਬਾਪੂ ਜੀ ਬੋਲਣ ਲੱਗੇ ਸੀ ਕੋਈ, ਬੋਲੋ ਜੀ ਦੁਬਾਰਾ ਇਹੀ ਸਵਾਲ ਤੁਹਾਨੂੰ ਵੀ ਜੇ ਉਹਨਾਂ ਮਤਲਬ ਵੀ ਅਹ, ਜਿੱਦਾਂ ਅ, ਪੰਜਾਬ ਦੀ ਜਿਹੜੀ ਤਸਵੀਰ ਹੈ ਉਹ ਇਹ ਤਾਂ ਨਹੀਂ ਸੀ ਵੀ ਅਸੀਂ ਇੱਕ ਦੂਜੇ ਤੋਂ ਖੋਹ
ਹਾਂਜੀ, ਬੋਲੋ।
ਨਹੀਂ, ਪੰਜਾਬ ਦੀ ਤਸਵੀਰ ਖੋਹ ਕੇ ਖਾਣ ਵਾਲੀ ਨਹੀਂ ਸੀ, ਪਰ ਸਾਨੂੰ ਇਹਨਾਂ ਸਰਕਾਰਾਂ ਨੇ ਮਜਬੂਰ ਹੀ ਇੰਨਾ ਕਰਤਾ ਵਾ,
ਕੇ ਖਾਈਏ। ਹਾਂ ਹੂੰ
ਹੂੰ
ਠੀਕ ਆ ਕਿ ਨਹੀਂ? ਸਰਕਾਰਾਂ ਨੇ ਮਜਬੂਰ ਕਰਤਾ ਵਾ, ਠੀਕ ਆ ਕਿ ਪੰਜਾਬ ਦੀ ਇਹ ਤਸਵੀਰ ਨਹੀਂ ਸੀ।
ਹਾਂ ਬਿਲਕੁਲ ਹਾਂ
ਅੱਜ ਖਾਲਸਾ ਰਾਜ ਆ ਜੇ ਤੇ ਅੱਜ ਕਿਸੇ ਨੂੰ ਠੂਠਾ ਫੜ ਕੇ ਮੰਗਣ ਦੀ ਕੋਈ ਲੋੜ ਨਹੀਂ ਗੀ, ਠੀਕ ਆ ਕਿ ਨਹੀਂ?
ਹੂੰ
ਆ ਪਾਣੀ ਵੀ ਨਾ ਆਉਣ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਕਿਤੇ ਦਰਿਆ ਨਹੀਂ ਹੈਗੇ?
ਹੂੰ
ਹੂੰ
ਉਦੋਂ ਤਾਂ ਆਪਾਂ ਨੂੰ ਕਿਸੇ ਇਤਿਹਾਸ ਦੇ ਵਿੱਚ ਮਿਲਦਾ ਵੀ ਉਦੋਂ ਹੜ੍ਹ ਆਉਂਦੇ ਸੀ।
ਹੂੰ
ਬਿਲਕੁਲ
ਆ ਹੁਣ ਹੀ ਅਠਾਸੀ ਤੋਂ ਮਗਰੋਂ ਮਾਲਾ ਜਾਂ ਜਦੋਂ ਦਾ ਪਾਕਿਸਤਾਨ ਹਿੰਦੁਸਤਾਨ ਬਣਿਆ ਵਾ, ਉਹ ਪੰਤਾਲੀ ਤੋਂ ਬਾਅਦ, ਪੰਜਾਹ ਤੋਂ ਬਾਅਦ, ਉਦੋਂ ਦਾ ਹੀ ਆ, ਸੰਤਾਲੀ ਤੋਂ ਬਾਅਦ ਹੀ ਆਉਣ ਲੱਗੇ ਆ।
ਬਿਲਕੁਲ।
ਹੁਣ ਮੰਗ ਕੀ ਕਰ?
ਹੁਣ ਉਮੀਦ ਹੈਗੀ ਜੀ ਕਿਸੇ ਤੋਂ
ਹਾਂ।
ਨਹੀਂ, ਉਮੀਦ ਤਾਂ ਇੱਕ ਪਰਮੇਸ਼ਰ ਤੇ ਆ, ਬੰਦੇ ਤੇ ਕੋਈ ਉਮੀਦ ਨਹੀਂ ਗੀ।
ਕੋਈ ਆਊਗਾ ਇਹੋ ਜਿਹਾ ਬੰਦਾ ਵੀ ਜਿਹੜਾ? ਹੂੰ ਨਹੀਂ, ਪਾਰਟੀਆਂ ਪਾਰਟੀਆਂ ਪੂਟੀਆਂ ਵਾਲੀ ਤਾਂ ਲੈ ਗਈ ਝਾਕ।
ਸਰਕਾਰਾਂ ਸਰਕੂਰਾਂ ਤੋਂ ਨਹੀਂ, ਉਹ ਖਤਮ ਆ ਕਹਾਣੀ, ਠੀਕ ਆ ਕਿ ਨਹੀਂ?
ਹੂੰ ਹੂੰ ਬਿਲਕੁਲ।
ਠੀਕ ਆ ਕਿ ਨਹੀਂ?
ਪਾਰਟੀ ਵਾਲਾ ਬੰਦਾ ਤਾਂ ਮੁਸ਼ਕਲ ਹੀ ਆ ਕੋਈ ਜਿਹੜਾ ਨਾ ਆਉਣ ਵਾਲਾ ਵੀ ਜਿਹੜਾ ਆ ਕੇ ਕੁਝ ਪੰਜਾਬ ਦਾ ਸਵਾਰੂਗਾ।
ਆ ਇਹ ਤੇ ਐਵੇਂ ਆਖਣ ਨੂੰ ਜੋ ਮਰਜ਼ੀ ਆਖੀ ਜਾਣ, ਠੀਕ ਆ ਕਿ ਨਹੀਂ? ਇੱਥੇ ਹੁਣ ਹੁਣੇ ਪੰਜਾਂ ਮਿੰਟ ਤੁਹਾਡੇ ਅੱਗੇ ਅੱਗੇ ਇੱਥੋਂ ਹੁਣ ਗੱਡੀ ਲੰਘ ਕੇ ਗਈ, ਬਾਬੇ ਆਏ ਘਰ ਸੇ ਵਾਲੇ, ਪਤਾ ਨਹੀਂ ਕਿੱਥੋਂ ਦੇ ਆਏ ਤੇ ਕਿੱਥੋਂ ਦੇ ਨਹੀਂ।
ਅੱਛਾ, ਚਲੋ ਆਪਾਂ ਹੂੰ
ਅਸੀਂ ਉਹਨਾਂ ਕਿਹੜੀ ਹੱਥ ਪੱਲਾ ਜੋੜਿਆ ਵੀ ਬਾਬਾ ਜੀ ਸਾਨੂੰ ਨਾ ਸਿਰਫ ਸੂੜੀ ਦੀ ਇੱਕ ਇੱਕ ਬੋਰੀ ਦੇ ਦਿਓ, ਜ਼ਿਆਦਾ ਨਹੀਂ ਸਾਨੂੰ ਚਾਹੀਦਾ ਕੁਛ ਵੀ, ਠੀਕ ਆ ਕਿ ਨਹੀਂ?
ਹਾਂ
ਜਿੰਨੇ ਬੰਦੇ ਖਲੋਤੇ ਆ ਇੱਕ ਇੱਕ ਤੋੜਾ ਸਾਨੂੰ ਸੂੜੀ ਦਾ ਦੇ ਦਿਓ।
ਸ਼ਾਬਾਸ਼, ਵਾਹ ਵਾਹ।
ਉਹ ਆਂਦੇ ਵੀ ਨਹੀਂ, ਅਸੀਂ ਤਾਂ ਅੱਗੇ ਜਾਣਾ ਹੀ ਆ, ਵੀ ਤੁਸੀਂ ਉੱਤਰ ਕੇ ਇੱਧਰ ਨਿਗਾਹ ਮਾਰ ਲਓ, ਬਾਹਲੀ ਗੱਲ ਆ ਤਾਂ ਬੇੜਾ ਸਾਡੇ ਕੋਲ ਆ, ਨਿਗਾਹ ਕੇ ਤੁਹਾਨੂੰ ਘਰਾਂ 'ਚ ਲੈ ਚੱਲਦੇ ਆ,
ਬਿਲਕੁਲ।
ਹੂੰ
ਘਰ ਵੇਖ ਕੇ ਦੇ ਦਿਓ।
ਹਾਂ
ਪਰ ਉਹ ਖਲੋਤੇ ਨਹੀਂ, ਉਹਨਾਂ ਕਿਸੇ ਨੇ ਗੱਲ ਨਹੀਂ ਸੁਣਿਆ ਤੇ ਨਹੀਂ ਅਸੀਂ ਤਾਂ ਗਾਂਹ ਅੱਗੇ ਜਾਣਾ, ਅਸੀਂ ਤਾਂ ਵੇਖ ਕੇ ਦਿਆਂਗੇ।
ਚਲੋ
ਕੋਈ ਨਹੀਂ, ਤੁਸੀਂ ਸਾਨੂੰ ਨੰਬਰ ਦਿਆ ਜੇ, ਅਸੀਂ ਲੈ ਕੇ ਆਉਣੇ ਕਿਸੇ ਨਾ ਕਿਸੇ ਨੂੰ ਪੱਕਾ ਲੈ ਕੇ ਆਵਾਂਗੇ, ਕਿਉਂਕਿ
ਹਾਂਜੀ,
ਪਰ ਸਾਡੀ
ਅਸੀਂ ਹਾਲਾਤ ਇਹ ਵੇਖਣ ਦੇ।
ਆਪਾਂ
ਕਿਉਂਕਿ ਜਾਂ ਤੇ ਅੱਡਾ ਪਿੱਛੇ ਆ ਉਹ ਰੰਪ ਤੇ, ਉੱਥੇ ਵੀ ਮੁਲਕ ਹਿਸਾਬੋਂ ਜ਼ਿਆਦਾ ਹੋ ਜਾਂਦਾ।
ਹਾਂ,
ਜਿਹੜੇ ਉੱਥੋਂ ਟਰਾਲੀਆਂ ਭਜਾਉਂਦੇ ਉਹ ਗਾਂਹ ਫੱਤੇ ਵਾਲੇ ਜਾ ਕੇ ਖਲੋਂਦੇ, ਉਹ ਇੱਥੇ ਤਾਂ ਖਲੋਂਦਾ ਹੀ ਕੋਈ ਨਹੀਂਗਾ,
ਹੂੰ, ਇਹੀ ਕਾਰਨ ਹੈ। ਬਿਲਕੁਲ
ਹੁਣ ਸਾਡੀ
ਬਾਈ ਦੀ ਗੱਲ ਸੁਣ ਲਓ।
ਠੀਕ ਆ ਕਿ ਨਹੀਂ?
ਹਾਂ
ਹੁਣ ਤਾਂ ਸਾਡੀ ਹੜ੍ਹਾਂ ਦੇ ਪੀੜਤ ਤੋਂ ਇਹੀ ਜ਼ਿਆਦੀ ਮਿੰਨਤ ਹੈ ਸਰਕਾਰ ਨੂੰ ਕਿ ਆ ਜਿਹੜਾ ਪਾਣੀ ਹਰ ਵਾਰੀ ਆਉਂਦਾ ਏ, ਇਹ ਸਾਡੀ ਰਿਕਵੈਸਟ ਹੈ ਮਨਜ਼ੂਰ ਕੀਤੀ ਜਾਵੇ। ਸਰਕਾਰ ਅੱਗੇ ਅਪੀਲ ਕਰਦੇ ਹਾਂ ਭਗਵੰਤ ਮਾਨ ਸਾਹਿਬ ਨੂੰ ਕਿ ਇਹ ਜਿਹੜਾ ਪਾਣੀ ਹੈ, ਇਹ ਦਰਿਆ ਵਾ ਜਿਹੜਾ ਆਪਣਾ, ਇਹਨੂੰ ਨਹਿਰ ਰੂਪੀ ਕੀਤਾ ਜਾਵੇ।
ਹੂੰ
ਇਹ ਜਿਹੜਾ ਪਾਣੀ ਹੈ, ਇਹ ਸਾਡੀਆਂ ਜ਼ਮੀਨੀ ਜ਼ਮੀਨਾਂ ਲੈ ਕੇ ਫੁੱਲ ਰੇਟ ਦੇ ਕੇ ਉਹ ਖਰੀਦ ਕੇ ਅਸੀਂ ਦੇਵਾਂਗੇ, ਉਹ ਖਰੀਦ ਕੇ ਅਤੇ ਉਹਦੇ ਵਿੱਚ ਦੀ ਪਾਣੀ ਨਹਿਰ ਰੂਪੀ ਕਰਕੇ
ਹਾਂ,
ਇਹ ਸਾਡੀਆਂ ਮਾਲਕੀ ਜ਼ਮੀਨਾਂ
ਲੰਘਾਇਆ ਜਾਵੇ।
ਮੈਂ ਆ ਰਿਹਾ
ਵਾ।
ਅਤੇ ਸਾਡਾ ਜਿਹੜਾ ਪਾਣੀ ਹਰ ਵਾਰੀ ਜਿਹੜਾ ਸਾਡੇ ਘਰਾਂ ਦੇ ਵਿੱਚ ਆਉਂਦਾ ਵਾ ਜਾਂ ਸਾਡੀਆਂ ਪੈਲੀਆਂ ਜਾਂ ਫਸਲਾਂ ਬਰਬਾਦ ਕਰਦਾ ਵਾ, ਉਹ ਨਾ ਕਰੇ।
ਤੇ ਨਾ ਹਾਂ ਹਾਂ
ਅਸੀਂ ਤਾਂ ਇਹੀ ਮਿੰਨਤ ਕਰਦੇ ਹਾਂ ਭਗਵੰਤ ਮਾਨ ਸਾਹਿਬ ਜੀ ਨੂੰ ਕਿ ਸਾਡੀ ਅਪੀਲ ਮਨਜ਼ੂਰ ਕੀਤੀ ਜਾਵੇ।
ਚਲੋ ਆਖਰੀ ਆਖਰੀ ਸਵਾਲ ਵੀ ਹੁਣ ਸਮਾਜ ਸੇਵੀ ਲੋਕ ਆ ਰਹੇ ਆ, ਤੁਸੀਂ ਇੱਕ ਤਾਂ ਇੱਥੋਂ ਦਾ ਐਡਰੈਸ ਬੋਲ ਦਿਓ, ਇੱਕ ਜਿਹੜੀਆਂ ਚੀਜ਼ਾਂ ਤੁਹਾਨੂੰ ਲੋੜ ਆ, ਲੋੜ ਮੁਤਾਬਕ ਉਹ ਚੀਜ਼ ਦੱਸਿਓ ਵੀ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਆ।
ਹਾਂਜੀ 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 ਹਾਂਜੀ। ਲੋੜ ਤਾਂ ਜੀ ਜ਼ਿਆਦਾਤਰ ਤਾਂ ਲੋੜ ਆ ਜਿਵੇਂ ਮੰਨ ਲਓ ਸੂੜੀ ਹੋ ਗਈ ਜਾਂ ਵੰਡ ਵਗੈਰਾ ਹੋ ਗਿਆ ਜਾਂ ਪਸ਼ੂਆਂ ਦੀ ਖੁਰਾਕ, ਜਾਂ ਜਿਹੜੇ ਗਰੀਬ ਘਰ ਆ, ਠੀਕ ਆ ਕਿ ਨਹੀਂ, ਉਹਨਾਂ ਨੂੰ ਸੌਦੇ ਪੱਤੇ ਦੀ ਲੋੜ ਆ।
ਹਾਂ, ਪਸ਼ੂਆਂ ਦੀ ਖੁਰਾਕ, ਚਾਰਾ ਹੋ ਗਿਆ। ਹੂੰ ਹੂੰ
ਐਵੇਂ ਜ਼ਿਆਦਾ ਵੀ ਜੇ ਲਾਲਚ ਆਪਾਂ ਆਖੀਏ, ਠੀਕ ਆ ਕਿ ਨਹੀਂ, ਜੇ ਨਾ ਪਾਣੀ ਆਉਂਦਾ ਤੇ ਫਿਰ ਵੀ ਤਾਂ ਸਰਦਾ ਹੀ, ਠੀਕ।
ਹਾਂ, ਇੱਕ ਐਡਰੈਸ ਬੋਲ ਦਿਓ, ਪਤਾ ਬੋਲ ਦਿਓ ਇੱਥੋਂ ਦਾ।
ਜਿਹੜੀ ਸੱਚਾਈ ਆ, ਪਤਾ ਇਹ ਹੈਗਾ ਜੀ ਬਸਤੀ ਗਰੀਬ ਸਿੰਘ ਵਾਲੀ ਤੇ ਸਾਬਕਾ ਸਰਪੰਚ ਪੂਰਨ ਸਿੰਘ, ਉਹਦੇ ਘਰ ਦੇ ਸਾਹਮਣੇ ਆਪਣਾ ਇਹ ਪੈਂਦਾ ਬਸਤੀ ਗਰੀਬ ਸਿੰਘ ਵਾਲੀ ਦਾ ਇਹ ਜਿਹੜਾ ਵਾ
ਹੂੰ ਹੂੰ
ਐਡਰੈਸ।
ਹਾਂਜੀ ਐਡਰੈਸ ਆ ਸਾਡਾ।
ਹਾਂਜੀ।
ਹਾਂਜੀ, ਇੱਥੋਂ ਦਾ।
ਜੀ, ਬਹੁਤ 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 ਧੰਨਵਾਦ ਜੀ ਗੱਲਬਾਤ ਕਰਨ
ਬਿਲਕੁਲ, ਮੈਂ ਜ਼ਰੂਰ ਕੋਸ਼ਿਸ਼ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਨਾਲ ਸਾਡਾ ਸੰਪਰਕ ਹੈਗਾ, ਮੈਂ ਲੈ ਕੇ ਆਉਂਗਾ ਜੀ ਕਿਸੇ ਨਾ ਕਿਸੇ ਨੂੰ ਪੱਕਾ।
ਹਾਂਜੀ ਹਾਂਜੀ,
ਜੀ।
ਬਿਲਕੁਲ
ਕਿਉਂਕਿ ਜਿਹੜੇ ਮਗਰ ਖੜੋਤੇ ਆ ਨਾ, ਨਾ ਤੇ ਉੱਥੇ ਮੁਲਕ ਜ਼ਿਆਦਾ ਹੋ ਜਾਂਦਾ, ਉੱਥੇ ਤਾਂ ਕਈਆਂ ਨੂੰ ਕਿਸੇ ਨੂੰ ਮਿਲਦਾ ਨਹੀਂ ਤੇ
ਨੰਬਰ ਲਿਖ ਲਓ ਇਹਨਾਂ ਦਾ।
ਜੀ।
ਕਈ ਦੋ ਦੋ ਵਾਰਾਂ ਲੈ ਜਾਂਦੇ ਆ,
ਹੂੰ,
ਆਏ ਲੈ ਆਏ ਵਿਚਲੀ ਵਿਚਲੀ ਸੜਕੇ ਜੇ ਲੈ ਕੇ ਵੀ ਆਏ।
ਠੀਕ ਆ ਕਿ ਨਹੀਂ? ਆ ਆ ਠੀਕ ਆ ਕਿ ਨਹੀਂ?
ਨਹੀਂ ਨਹੀਂ, ਕੋਈ ਨਹੀਂ, ਲੈ ਆਵਾਂ।
ਹੁਣ ਕਈ ਤਾਂ ਕਈ ਮੰਨ ਲਓ ਕਿ ਇੱਥੇ ਦਵਾ ਦਾਰੂ ਲੈਣ ਤੋਂ ਵੀ ਪੈ- ਔਖੇ ਹੋਏ ਆ, ਪ੍ਰਸ਼ਾਸਨ ਪਹੁੰਚਿਆ ਵਾ, ਥੋੜ੍ਹਾ ਪਹੁੰਚਿਆ ਵਾ।
ਹਾਂ।
ਕਈ ਦਵਾ ਦਾਰੂ ਲੈਣ ਤੋਂ ਵੀ ਬਜ਼ੁਰਗ ਜਿਹੜੇ ਆ ਘਰਾਂ ਚੋਂ ਨਹੀਂ ਆ ਸਕਦੇ, ਪ੍ਰਸ਼ਾਸਨ ਅੱਗੇ ਜਾਵੇ, ਦਵਾ ਦਾਰੂ ਦੇਵੇ ਉਹਨਾਂ ਨੂੰ ਅਤੇ ਉਹਨਾਂ ਦਾ ਜਿਹੜਾ ਵਾ ਕਿ ਕੋਈ ਪੀੜਤਾਂ ਤੋਂ ਰਾਹਤ ਮਿਲੇ। ਹੁਣ ਉਹ ਬਹੁਤ ਜ਼ਿਆਦਾ ਔਖੇ, ਕਈ ਬੈਠੇ ਆਪਣੇ ਘਰਾਂ ਦੇ ਵਿੱਚ ਆ ਵੀ ਨਹੀਂ ਸਕਦੇ। ਹੁਣ ਮੰਨ ਲਓ ਕਿ ਤੁਸੀਂ ਮੰਗਾਂ ਕਹੀਆਂ ਕਿ ਕੀ ਕੀ ਚਾਹੀਦਾ ਵਾ, ਹਰ ਇੱਕ ਸ਼ੈ ਦੀ ਸਾਨੂੰ ਇੱਥੇ ਮੰਨ ਲਓ ਕਿ ਜ਼ਰੂਰਤ ਆ, ਕਿਉਂਕਿ ਇਸ ਟਾਈਮ ਸਾਡੀ ਬਾਂਹ ਫੜੀ ਜਾਵੇ ਅਤੇ ਅਸੀਂ ਬਹੁਤ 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 ਧੰਨਵਾਦੀ ਹੋਵਾਂਗੇ।
ਹੂੰ, ਠੀਕ ਹੈ,
ਅਤੇ ਇਹਨਾਂ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕ ਹਾਂ ਅਤੇ ਤੁਸੀਂ ਅੱਗੇ ਪਾਣੀ ਦਾ ਵਿਖਾ ਸਕਦੇ ਹੋ ਦਰਿਆ।
ਠੀਕ ਹੈ ਜੀ, ਬਿਲਕੁਲ ਬਿਲਕੁਲ। ਦੂਜੇ ਬੰਨੇ ਪਾਣੀ ਜ਼ਰੂਰ ਦਿਖਾ ਦਿਓ।
ਆ ਤੁਸੀਂ ਆਹ ਦੇਖ ਰਹੇ ਹੋ, ਅੱਗੇ ਇਹਨਾਂ ਦੇ ਘਰ ਹੈਗੇ ਨੇ, ਇਹ ਸਾਰੀਆਂ ਇਹਨਾਂ ਦੀਆਂ ਜ਼ਮੀਨਾਂ ਆ। ਵੇਖਣ ਨੂੰ ਐਂ ਲੱਗਦਾ ਕਿ ਦਰਿਆ ਵਗਦਾ ਆ, ਪਰ ਇਹ ਦਰਿਆ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਵਗਦਾ ਆ। ਇਹ ਬਹੁਤ ਘੱਟ ਲੋਕਾਂ ਨੂੰ ਪਤਾ ਆ। ਬਹੁਤ ਲ- ਜ਼ਿਆਦਾਤਰ ਲੋਕ ਇਸੇ ਹੀ ਭੁਲੇਖੇ ਦੇ ਵਿੱਚ ਹੁੰਦੇ ਆ ਕਿ ਕੋਈ ਨਹੀਂ ਦਰਿਆ ਵਗਦਾ ਆ, ਪਰ ਇਹ ਦਰਿਆ ਇਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਵਗਦਾ ਆ। ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।